ਇਸ ਪਿੰਡ ਦਾ ਮਸਲਾ ਪੰਜਾਬ ਦੇ ਸਾਰੇ ਪਿੰਡਾਂ ਨਾਲ ਜੁੜਿਆ ਹੋਇਆ, ਤੁਹਾਡੇ ਨਾਲ ਵੀ ਜੁੜਿਆ ਹੋਇਆ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਰੌਲਾ ਪੈਂਦਾ ਕਿ ਪਿੰਡਾਂ ਦੀਆਂ ਪੰਚਾਇਤਾਂ ਤੇ ਸਰਪੰਚਾਂ ਨੇ ਗ੍ਰਾਂਟਾਂ ਦਾ ਪੈਸਾ ਖਾ ਲਿਆ, ਪੰਚਾਇਤੀ ਜ਼ਮੀਨਾਂ ਦਾ ਪੈਸਾ ਖਾ ਲਿਆ, ਜਾਂ ਜਿਹੜੇ ਖੇਤੀਬਾੜੀ ਦੇ ਸੰਦ ਆਉਂਦੇ ਨੇ ਉਹ ਖੁਰਦ-ਬੁਰਦ ਕਰਕੇ ਤੇ ਖਾਦੇ ਗਏ। ਹੁਣ ਆਪਾਂ ਗੁਰੂ ਹਰਸਹਾਏ ਹਲਕੇ ਦੇ ਪਿੰਡ ਜੁਆਏ ਸਿੰਘ ਵਾਲਾ ਚ ਔਰ ਇਸੇ ਪਿੰਡ ਦੇ ਵਿੱਚ ਵੀ ਇਹੀ ਮਾਮਲਾ ਉੱਠਿਆ ਹੋਇਆ ਔਰ ਇਸ ਪਿੰਡ ਦੇ ਸਾਬਕਾ ਸਰਪੰਚ ਦੇ ਉੱਪਰ ਦੋਸ਼ ਲੱਗੇ। ਦੋਸ਼ਾਂ ਤੋਂ ਬਾਅਦ ਸਰਪੰਚ ਦੇ ਉੱਪਰ ਪਰਚਾ ਹੋਇਆ ਚਾਰ ਸੌ ਵੀਹ ਦਾ। ਪੁਲਿਸ ਤੋਂ ਵੀ ਪੁੱਛਾਂਗੇ, ਦੂਜੇ ਸਰਪੰਚ ਜਿਹੜਾ ਜਿਨ੍ਹਾਂ ਤੇ ਦੋਸ਼ ਲਾ ਰਹੇ ਉਹਨਾਂ ਦਾ ਵੀ ਪੱਖ ਤੁਹਾਡੇ ਸਾਹਮਣੇ ਰੱਖਾਂਗੇ। ਸਾਰੇ ਪੱਖ ਤੁਹਾਡੇ ਸਾਹਮਣੇ ਇਕੱਠੇ ਇਸੇ ਵੀਡੀਓ 'ਚ ਪੇਸ਼ ਕਰਾਂਗੇ। ਤੇ ਹੁਣ ਅੱਗੇ ਇਹ ਪਿੰਡ ਵਾਲੇ ਕੀ ਕਹਿਣਾ ਚਾਹੁੰਦੇ ਨੇ, ਆਪਾਂ ਗੱਲ ਕਰਦੇ ਹਾਂ। ਜਿਹੜੇ ਮੌਜੂਦਾ ਸਰਪੰਚ ਜਿਹੜਾ ਪਰਿਵਾਰ ਬਣਿਆ, ਉਹ ਪਰਿਵਾਰ ਆਪਣੇ ਨਾਲ ਹੈ, ਇਹਨਾਂ ਨੇ ਇੱਥੇ ਆਪਾਂ ਨੂੰ ਬੁਲਾਇਆ। ਬਾਈ ਜੀ, ਤੁਹਾਡੇ ਪਿੰਡ ਦਾ ਕੀ ਮਸਲਾ ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਇੱਥੇ ਆਉਣ ਤੇ ਜੀ।
ਜੀ।
ਸਰ, ਮੇਰਾ ਨਾਮ ਜਸਵੰਤ ਸਿੰਘ ਹੈ, ਪਿੰਡ ਜਵਾਈ ਸਿੰਘ ਵਾਲਾ, ਤੇ ਮੇਰੀ ਮਿਸੇਜ ਜੋ ਕਿ ਐਸ ਵੀ ਸਰਪੰਚ ਬਣੇ ਨੇ।
ਹੂੰ
ਸਰ, ਮਸਲਾ ਕਿ ਸਾਡੇ ਪਿੰਡ ਦੇ ਸਰਪੰਚ ਹੋਇਆ ਜੀ ਪਰਚਾ, ਉਹ ਵੀ ਚਾਰ ਸੌ ਵੀਹ ਦਾ।
ਹੂੰ ਹੂੰ
ਪਰਚਾ ਕਿਸ ਗੱਲ ਤੋਂ ਹੋਇਆ? ਗੱਲ ਇਹ ਹੈ ਜੀ, ਸਾਡੇ ਪਿੰਡ ਨੂੰ ਸੰਦ ਲਾਟ ਹੋਏ ਸੀ ਜੀ, ਖੇਤੀ ਦੇ ਸੰਦ, ਜਿੰਨੇ ਉਹਨੇ ਖੁਰਦ-ਬੁਰਦ ਕਰਕੇ ਵੇਚੇ ਹੋਏ ਸੀ।
ਹੂੰ
ਵੇਚੇ ਹੋਣ ਤੋਂ ਬਾਅਦ ਜਦੋਂ ਅਸੀਂ ਬੜੇ ਡੀਪਲੀ ਗਏ ਤਾਂ ਸਾਨੂੰ ਪਤਾ ਲੱਗਾ ਇਹ ਉਸ ਤੋਂ ਵੀ ਵੱਡੀ ਕੁੰਡੀ ਵਿੱਚੋਂ ਇਹ ਨਿਕਲੀ ਕਿ ਉਹਨਾਂ ਇੱਕ ਜਾਲੀ ਮਤਾ ਪਾ ਕੇ ਪੰਚਾਇਤ ਦੇ ਖਾਤੇ 'ਚ ਜਾਲੀ ਮਤਾ ਪਾ ਕੇ ਸਬਸਿਡੀ ਜੀ ਪੰਜਾਬ ਸਰਕਾਰ ਨੂੰ ਚੂਨਾ ਲਾ ਸੀ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦਾ ਚੂਨਾ ਲਾ ਸੀ ਤੇ ਸਬਸਿਡੀ ਪੂਰੀ ਦੀ ਪੂਰੀ ਹੜੱਪ ਕੀਤੀ ਹੋਈ ਸੀ, ਜਦ ਕਿ ਇਹ ਸੰਦ ਪਿੰਡ ਵਿੱਚ ਹੈ ਹੀ ਨਹੀਂ ਸੀ।
ਹੂੰ ਹੂੰ ਹੂੰ
ਇੱਥੋਂ ਤੱਕ ਤਾਂ ਠੀਕ ਹੈ ਸੀ, ਪਰਚਾ ਦਾ ਹੋ ਗਿਆ ਉਹਦੇ ਤੇ, ਪਰ ਇਸ ਤੋਂ ਗਾਂਹ ਗਏ ਇਹ ਕੁਝ ਵੀ ਨਹੀਂ ਹੋਇਆ ਜੀ।
ਹੂੰ ਨਹੀਂ ਨਹੀਂ ਮੈਂ ਪੁੱਛਣਾ ਇਹ ਚਾਹਣਾ ਕਿ ਤੁਸੀਂ ਕਹਿੰਦੇ ਹੋ ਸਰਪੰਚ ਨੇ ਗੜਬੜ ਕੀਤੀ, ਤੁਸੀਂ ਕਹਿੰਦੇ ਹੋ ਕਿ ਸਰਪੰਚ ਤੇ ਪਰਚਾ ਦਰਜ ਹੋ ਗਿਆ, ਤੇ ਜੇ ਪਰਚਾ ਹੀ ਹੋ ਗਿਆ ਤੇ ਹੋਰ ਕੀ ਚਾਹੁੰਦੇ ਹੋ?
ਅਸੀਂ ਇਹ ਗੱਲ ਜੀ ਅਸੀਂ ਚਾਹੁੰਦੇ ਆ ਜੀ, ਪਰਚਾ ਤਾਂ ਹੋ ਗਿਆ, ਅਸੀਂ ਐਜ ਜਿਹੜੀ ਬਣਦੀ ਕਾਰਵਾਈ ਉਹਨਾਂ ਦੀ ਅਜੇ ਰੈਸਟ ਬਾਕੀ ਏ, ਅਜੇ ਜ਼ੁਲਮ ਦੇ ਵਿੱਚ ਵਾਧਾ ਹੋਣਾ ਬਹੁਤ ਜ਼ਰੂਰੀ ਏ।
ਹੂੰ ਨਹੀਂ, ਪਰਚਾ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਸਰਪੰਚ ਤੇ?
ਜਿਹੜਾ ਉਹਨਾਂ ਨੇ ਸਰ ਉਹ ਵੇਖੋ ਜੀ, ਮੈਨੂੰ ਆਪ ਨੂੰ ਦੱਸਣ ਲੱਗੇ ਸ਼ਰਮ ਆਉਂਦੀ, ਪਰਚਾ ਨੂੰ ਢਾਈ ਮਹੀਨੇ ਹੋ ਗਏ ਜੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਵੇਂ ਕਿ ਕਹਿੰਦੇ ਆਪਾਂ ਅੱਗੇ ਵੀ ਖਬਰਾਂ ਵੇਖੀਦਾ, ਜਿਹੜਾ ਗੁਰੂ ਸਾਹਿਬ ਦਾ ਪ੍ਰਸ਼ਾਸਨ ਬਿਲਕੁਲ ਸੁੱਖ ਦੀ ਨੀਂਦ ਸੁੱਤਾ, ਉਹਨਾਂ ਨੂੰ ਕੋਈ ਫਿਕਰ ਹੀ ਨਹੀਂਗਾ ਜੀ।
ਹੂੰ
ਚਾਰ ਸੌ ਵੀਹ ਦਾ ਮੁਕੱਦਮਾ ਦਰਜ ਏ। ਐਜ ਅਸੀਂ ਸਰਪੰਚਾਂ ਮੌਜੂਦਾ ਪਿੰਡ ਦੇ, ਜੇ ਸਾਡੀ ਸੁਣਵਾਈ ਨਹੀਂ ਤਾਂ ਮੈਂ ਕਹਿੰਦਾ ਕਿਸੇ ਆਮ ਜਨਤਾ ਦੀ ਸੁਣਵਾਈ ਹੈ ਹੀ ਨਹੀਂ ਜੀ।
ਹੂੰ
ਮੈਂ ਆਪਦੀ ਜੁੱਤੀਆਂ ਘਸਾ ਲਈਆਂ ਥਾਣੇ ਦੇ ਵਿੱਚ ਗੇੜੇ ਮਾਰ ਮਾਰ ਕੇ, ਡੀਐਸਪੀ ਕੋਲ ਗੇੜੇ ਮਾਰ ਮਾਰ ਕੇ। ਉਲਟਾ ਸਾਨੂੰ ਇਸ ਗੱਲ ਦੇ ਅਪਰੋਚ ਕੀਤਾ ਜਾਂਦਾ ਹੈ ਕਿ ਤੁਸੀਂ ਉਹਨਾਂ ਨਾਲ ਰਾਜੀਨਾਮਾ ਕਰ ਲਓ, ਪਰਚਾ ਤਾਂ ਅਸੀਂ ਕੈਂਸਲ ਹੀ ਕਰ ਦੇਣਾ।
ਹੂੰ ਕੌਣ ਕਹਿੰਦਾ ਪਰਚਾ ਕੈਂਸਲ ਕਰ ਦੇਣਾ?
ਅਸੀਂ ਡੀਐਸਪੀ ਨੂੰ ਮਿਲਿਆ ਜੀ, ਕਹਿੰਦਾ ਜੀ ਤੁਹਾਨੂੰ ਉਹਨੇ ਜਿਹੜੇ ਸੰਦ ਨੇ ਨਾ, ਸੰਦ ਉਹਨੇ ਪਿੰਡ ਲੈਣ ਦੇ ਆ, ਤੁਸੀਂ ਪਿੰਡ ਬਹਿ ਕੇ ਨਿਬੇੜ ਲਓ। ਇਸ ਤੋਂ ਇਲਾਵਾ ਇੱਕ ਹੈਗਾ ਵਿਹਲੜ ਕਿਸਮ ਦਾ ਬੰਦਾ ਜੋ ਇੱਥੇ ਆਦੇ ਆਪ ਨੂੰ ਕਹਿੰਦਾ ਮੈਂ ਮਜ਼ਦੂਰ ਸੰਘਰਸ਼ ਕਮੇਟੀ ਦਾ ਅ, ਪ੍ਰਧਾਨ ਆ ਜਥੇਬੰਦੀ ਦਾ ਧਰਮ ਸਿੰਘ ਲਾਲਚੀਆਂ, ਜਿਹੜਾ ਜਿਹੜਾ ਐਦਾਂ ਦੇ ਮਸਲੇ ਵਿੱਚ ਵੈਸੇ ਹੀ ਲੱਤ ਅੜਾ ਲੈਂਦਾ ਹੁੰਦਾ, ਉਹਨੂੰ ਸ਼ੌਂਕ ਹੈ ਬੜਾ ਕਿ ਇਹਨਾਂ ਵਿੱਚ ਮੈਂ ਫੇਮਸ ਹੋਵਾਂ, ਕਹਾਂ ਕਿ ਮਸਲਾ ਸਾਡੇ ਕੋਲ ਆਇਆ ਹੈ, ਚੌਧਰ ਦੇ ਮਾਰੇ ਉਹ ਵਿੱਚ ਲੱਤ ਅੜਾ ਰਿਹਾ ਹੈ।
ਹੂੰ
ਸਾਨੂੰ ਫੋਕਸ ਕਰ ਰਿਹਾ ਕਿ ਤੁਸੀਂ ਜਿਹੜਾ ਪਿੰਡ ਦਾ ਮਸਲਾ ਭਰੱਪੀਚਾਰੀ ਬਣਾ ਕੇ ਰੱਖੋ, ਪਿੰਡ ਦੇ ਵਿੱਚ ਏਦਾਂ ਰੋਲਾਂ ਦੇ ਵਿੱਚ ਕੁਝ ਨਹੀਂ ਪਿਆ, ਤੁਸੀਂ ਸਰਪੰਚ ਨਾਲ ਰਾਜੀਨਾਮਾ ਕਰ ਲਓ ਜੀ। ਇਦਾਂ ਦੀ ਸਾਨੂੰ ਗੱਲਾਂ ਕਹਿੰਦਾ ਹੈ। ਉਲਟਾ ਇਹ ਗੱਲ ਕਹਿੰਦਾ, ਤੁਸੀਂ ਤੇਰੇ ਘਰ ਦੀ ਵੀ ਸਰਪੰਚ ਏ, ਮੌਜੂਦਾ ਸਰਪੰਚ ਏ, ਵੇਖੋ ਜੇ ਅੱਜ ਤੂੰ ਪਰਚਾ ਕਰਾਉਣਾ, ਕੱਲ ਤੂੰ ਨਹੀਂ ਕੀ ਕਰੇਗਾ ਤੋ ਤੇਰੇ ਤੇ ਦਰਖਾਸਤ ਦੇਣਗੇ, ਤੇਰੇ ਤੇ ਮੁਕੱਦਮਾ ਵੀ ਦਰਜ ਕਰਾਉਣਗੇ। ਮੈਂ ਐਜ਼ ਰਿਕਾਰਡ ਇਹ ਗੱਲ ਕਹਿ ਰਿਹਾ ਸਾਰੇ ਜਨਤਾ ਨੂੰ ਵੀ, ਜਿਸ ਤੱਕ ਮੇਰੀ ਇਹ ਵੀਡੀਓ ਜਾ ਰਹੀ ਏ, ਜੇ ਮੈਂ ਕੁਝ ਗਲਤ ਕਰਾਂਗਾ ਤਾਂ ਮੈਂ ਭੁਗਤਣ ਦਾ ਆਪ ਜ਼ਿੰਮੇਵਾਰ ਹਾਂ। ਜੇ ਮੈਂ ਪਿੰਡ ਦੇ ਨਾਲ ਕੋਈ ਧੋਖਾਧੜੀ ਕਰਾਂਗਾ, ਪਿੰਡ ਦੀ ਗ੍ਰਾਂ ਚ ਉਲਟ ਪੁਲਟ ਕਰਾਂਗਾ, ਜੇ ਮੈਂ ਸਾਬਤ ਹੁੰਨਾ ਤੇ ਸਜ਼ਾ ਦਾ ਹੱਕਦਾਰ ਮੈਂ ਵੀ ਹਾਂ। ਜੇ ਉਹਨੇ ਕੀਤੀ ਹੈ ਤਾਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਅਰੈਸਟ ਹੋਣੀ ਚਾਹੀਦੀ ਹੈ। ਬੰਦੇ ਜੁਰਮਾਂ ਵਿੱਚ ਵਾਧਾ ਹੋਣਾ ਜ਼ਰੂਰੀ ਹੈ ਜੀ ਅਜੇ।
ਹੂੰ। ਇਹ ਗੱਲ ਮੈਂ ਵੀ ਪੁੱਛਣੀ ਚਾਹੁੰਦਾ ਸੀ ਵੀ ਹੁਣ ਤੁਸੀਂ ਸਰਪੰਚ ਬਣੇ ਹੋ, ਪਿਛਲੇ ਸਰਪੰਚ ਤੇ ਤੁਸੀਂ ਦੋਸ਼ ਲਾ ਰਹੇ ਹੋ, ਪਿਛਲੇ ਸਰਪੰਚ ਤੇ ਤੁਸੀਂ ਪਰਚਾ ਵੀ ਕਰਾਤਾ ਚਾਰ ਸੌ ਵੀਹ ਦਾ, ਤੁਸੀਂ ਕਹਿੰਦੇ ਉਹਦੀ ਗ੍ਰਿਫਤਾਰੀ ਹੋਵੇ, ਤੇ ਫਿਰ ਅ, ਜੇਕਰ ਕੱਲ ਨੂੰ ਤੁਹਾਡੇ ਤੇ ਲੋਕਾਂ ਨੇ ਇਹੀ ਸਵਾਲ ਉਠਾਤੇ, ਕਿਉਂਕਿ ਮੌਜੂਦਾ ਸਰਪੰਚ ਤੁਸੀਂ ਹੋ।
ਜੀ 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 ਜੀ। ਜੀ ਜੀ। ਜੀ। ਬਹੁਤ ਵਧੀਆ ਤੁਹਾਡਾ ਸਵਾਲ ਸਵਾਲ ਹੈ ਜੀ। ਵੇਖੋ ਸਰ, ਮੈਂ ਬਣਾ ਪਿੰਡ ਦੀ ਵੋਟਾਂ ਲੈ ਕੇ ਬਣਿਆ ਸਰਪੰਚ, ਪਿੰਡ ਨੇ ਮੈਨੂੰ ਸਰਪੰਚ ਚੁਣਿਆ ਹੈ। ਜੇ ਮੈਂ ਪਿੰਡ ਦੇ ਲੋਕਾਂ ਨਾਲ ਹੀ ਧੋਖਾਧੜੀ ਕਰਾਂਗਾ, ਮੇਰੇ ਤੇ ਤਾਂ ਲੱਖ ਲਾਹਨਤ ਇਸ ਸਰਪੰਚ ਬਣੇ ਤੇ ਵੀ। ਜੇ ਮੈਂ ਪਿੰਡ ਦਾ ਵਿਕਾਸ ਹੀ ਨਹੀਂ ਕਰਾ ਸਕਦਾ, ਜੇ ਉਲਟਾ ਮੈਂ ਕਹਾਂ ਮੈਂ ਆਦਾ ਘਰ ਭਰ ਲਵਾਂ, ਤੇ ਮੇਰੇ ਤੇ ਲੱਖ ਲਾਹਨਤ ਤੇ। ਇਸੇ ਤਰ੍ਹਾਂ ਜਿਹੜੀ ਸਾਬਕਾ ਸਰਪੰਚ ਸਾਡੇ ਪਿੰਡ ਦੀ ਸ਼੍ਰੀਮਤੀ ਮਹਿੰਦਰ ਕੌਰ, ਵੇਖੋ ਉਹਨੇ ਕਾਨੂੰਨ
ਨਹੀਂ, ਮੰਨ ਲਓ ਅੱਜ ਤੁਸੀਂ ਸਰਪੰਚ ਹੋ, ਕੱਲ ਨੂੰ ਤੁਹਾਡਾ ਇਹ ਹੁੰ- ਸਾਬਤ ਹੁੰਦਾ ਕਿ ਤੁਸੀਂ ਵੀ ਗ੍ਰਾਂਟਾਂ ਚੋਂ ਕੁਝ ਖਾਧਾ, ਤੇ ਅਸੀਂ ਫਿਰ Live Sach TV ਵੱਲੋਂ ਤੁਹਾਡੇ ਖਿਲਾਫ ਵੀ ਠੋਕ ਕੇ ਖਬਰ ਲਾਵਾਂਗੇ।
ਜੀ ਜੀ। ਜੀ। ਮੈਂ ਕਹਿੰਦਾ ਸਰ, ਤੁਹਾਡਾ ਮੋਸਟ welcome, ਮੇਰੇ ਵੱਲੋਂ ਤੁਹਾਨੂੰ ਅੱਜ ਤੋਂ ਪਹਿਲੇ ਐਡਵਾਂਸ ਹੈ ਜੀ। ਜੇ ਮੇਰੇ ਤੇ ਕੋਈ ਵੀ ਐਲੀਗੇਸ਼ਨ ਸਾਬਤ ਹੁੰਦਾ ਹੈ, ਇਹ ਨਹੀਂ ਕਿ ਦਰਖਾਸਤਾਂ ਦੇ ਛੱਡੋ, ਉਹ ਗੱਲ ਨਹੀਂ। ਜੇ ਕੋਈ ਜੁਰਮ ਜਿਵੇਂ ਮੈਂ ਸਾਬਤ ਕੀਤਾ ਸਰਪੰਚ ਤੇ, ਸਾਬਕਾ ਸ਼੍ਰੀਮਤੀ ਮਹਿੰਦਰ ਕੌਰ ਤੇ, ਜੇ ਐਜ਼ ਪ੍ਰੂਫ ਮੇਰੇ ਤੇ ਕੋਈ ਸਾਬਤ ਹੁੰਦਾ, ਮੈਂ ਸਜ਼ਾ ਦਾ ਹੱਕਦਾਰ ਹਾਂ ਜੀ।
ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਤੁਸੀਂ ਹਰਾਮ ਦਾ ਪੈਸਾ ਨਹੀਂ ਖਾਓਗੇ?
ਨਹੀਂ ਖਾਣਾ ਜੀ, ਨਹੀਂ ਖਾਣਾ ਜੀ।
ਕੋਈ ਗ੍ਰਾਂਟਾਂ ਚੋਂ, ਕੋਈ ਫੰਡਾਂ ਚੋਂ ਪੈਸਾ ਨਹੀਂ ਖਾਂਦੇ?
ਬਿਲਕੁਲ। ਮਾਲਕ ਦਿੱਤਾ ਬਹੁਤ ਕੁਝ ਜੀ। ਬਾਪੂ ਮੇਰਾ ਸਰਕਾਰੀ ਜੌਬ ਹੈ ਜੀ, ਮੈਂ ਆਪ ਖੁਦ ਕੰਮ ਕਰਕੇ ਮੇਰੇ ਲ- ਠੇਕੇ ਦੇ ਕੰਮ ਬਹੁਤ ਵਧੀਆ ਪੈਸਾ ਕਮਾਣਾ, ਮੈਂ ਦੀ ਰੋਟੀ ਬੜੀ ਵਧੀਆ ਖਾਂਦਾ ਪਾਂ। ਮੈਂ ਨਹੀਂ ਚਾਹੁੰਦਾ ਕਿ ਮੇਰੇ ਹਰਾਮ ਦਾ ਪੈਸਾ ਮੇਰੇ ਜਵਾਕ ਖਾਣ ਜੀ।
ਚੰਗੀ ਗੱਲ ਹੈ। ਮੈਨੂੰ ਲੱਗਦਾ ਕਿ ਜੇ ਹੋਰ ਪਿੰਡਾਂ ਦੇ ਸਰਪੰਚ ਵੀ ਆ ਸਹੁੰ ਖਾਂਦੇ ਨੇ ਜਾਂ ਜੁਰਤ ਨਾਲ ਆ ਵਾਅਦਾ ਕਰਦੇ ਨੇ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਸਰਪੰਚਾਂ ਨੂੰ ਆਪਣੇ ਚੈਨਲ ਤੇ ਪੇਸ਼ ਕਰਾਂਗੇ ਜਿਹੜੇ ਸਰਪੰਚ ਇਹ ਕਹਿਣਾ ਚਾਹੁੰਦੇ ਨੇ ਕਿ ਅਸੀਂ ਹਰਾਮ ਦਾ ਪੈਸਾ ਨਹੀਂ ਖਾਣਾ। ਸਾਡਾ ਨੰਬਰ ਚੈਨਲ ਦੇ ਉੱਪਰ ਦਿੱਤਾ ਹੋਇਆ। ਤੇ ਹੁਣ ਤੁਸੀਂ ਚਾਹੁੰਦੇ ਕੀ ਹੋ?
ਸਰ ਵੇਖੋ, ਇਹਦੇ ਵਿੱਚ ਇੱਕ ਅਲੱਗ ਮੈਟਰ ਜਿਹੜਾ ਬੜਾ ਵੇਖਣ ਨੂੰ ਮਿਲਿਆ, ਜਿਹੜੀ ਸ਼੍ਰੀਮਤੀ ਮਹਿੰਦਰ ਕੌਰ ਸਾਬਕਾ ਸਰਪੰਚ ਨੇ, ਉਹਨੇ ਕਾਨੂੰਨ ਨਾਂ ਦੀ ਕੋਈ ਚੀਜ਼ ਨੂੰ ਸਮਝਿਆ ਨਹੀਂ। ਉਹਨੇ ਕਾਨੂੰਨ ਵਾਸਤੇ ਐਦਾਂ ਧੱਜੀਆਂ ਉਡਾਈਆਂ ਕਿ ਉਹਨੂੰ ਕੋਈ ਪੁੱਛਣਾ ਹੀ ਨਹੀਂ ਕਿਸੇ ਨੂੰ। ਵੇਖੋ, ਇਹਦੇ 'ਚ ਪੰਚਾਇਤ ਸਕੱਤਰ ਜਿਹੜਾ ਸੈਕਟਰੀ ਸ਼ਿੰਦਰਪਾਲ ਹੈ, ਬਕਾਇਦਾ ਉਹਨੇ ਬਿਆਨ ਦਿੱਤਾ ਹੈ ਕਿ ਮੈਂ ਮਤਾ ਬੁੱਕ ਵਿੱਚ ਕੋਈ ਮਤਾ ਨਹੀਂ ਪਾਇਆ ਤੇ ਨਾ ਹੀ ਮੈਂ ਪੰਚਾਇਤ ਖਾਤੇ ਵਿੱਚ ਕੋਈ ਸਬਸਿਡੀ ਲਈ ਏ।
ਹੂੰ ਹੂੰ
ਇਹਨਾਂ ਨੇ ਆਦਾ ਇੱਕ ਜਾਲੀ ਮਤਾ, ਮਤਲਬ ਜਾਲੀ ਰਜਿਸਟਰ ਲਾ ਕੇ ਜਿਹਦੇ 'ਚ ਮਤਾ ਪਾਇਆ ਆ। ਮੇਰੇ ਭਾਈ ਜੀ ਖੜੇ ਨੇ, ਆ ਆਪਣੇ ਸਾਬਕਾ ਪੰਚ ਨੇ ਮਿੰਟੂ ਸਿੰਘ ਜੀ, ਇਹਨਾਂ ਦੇ ਉਹਨਾਂ ਨੇ ਜਾਲੀ ਸਾਈਨ ਮਾਰੇ ਆਪ।
ਜੇ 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 ਸਾਬਕਾ ਸਰਪੰਚ ਨੇ, ਉਹਨਾਂ ਨੂੰ ਨਹੀਂ ਪਤਾ ਕਿ ਇੱਥੇ ਪਿੰਡ ਦੇ ਵਿੱਚ ਕੀ ਕੁਝ ਸੰਦ ਆਏ ਨਹੀਂ ਆਏ, ਤੇ ਲੋਕਾਂ ਨੂੰ ਉਹ ਕਹਿੰਦਾ ਨਾ ਮੈਂ ਲੋਕਾਂ ਨੂੰ ਦੱਸਿਆ ਹੋਇਆ ਸੰਦ ਨੇ, ਤੇ ਲੋਕਾਂ ਨੂੰ ਕੀ ਪਤਾ ਮੌਜੂਦਾ ਪੰਚ ਨੇ, ਭੈਣ ਜੀ ਖੜੇ ਆ, ਆ ਦੋ ਮੇਰੇ ਨਾਲ ਐਕਸ ਸਰਪੰਚ ਸਰਪੰਚ ਮੈਂਬਰ ਖੜੇ ਆ, ਇਹਨਾਂ ਨੂੰ ਨਹੀਂ ਪਤਾ ਕਿ ਸਾਡੇ ਪਿੰਡ 'ਚ ਕੀ ਕੁਝ ਹੋਇਆ ਜੀ।
ਅ, ਤੁਹਾਡੇ ਜਾਲੀ ਸਾਈਨ ਮਾਰੇ ਆ ਜੀ?
ਹਾਂਜੀ ਹਾਂਜੀ, ਮਾਰੇ ਆ ਜੀ।
ਅੱਛਾ, ਜਾਲੀ ਸਾਈਨ ਤੁਹਾਡੇ ਸਰਪੰਚ ਨੇ ਆਪੇ ਕਰ ਲਏ?
ਹਾਂਜੀ ਹਾਂਜੀ, ਸਾਨੂੰ ਤਾਂ ਇਸ ਗੱਲ ਦਾ ਪਤਾ ਤੱਕ ਨਹੀਂ ਵੀ ਕਿ ਪਿੰਡ ਦੇ ਵਿੱਚ ਹੋ ਕੀ ਰਿਹਾ।
ਹੂੰ ਹੂੰ
ਜਾਲੀ ਸਾਈਨ ਕੀਤੇ ਹੋਏ ਨੇ ਸਾਡੇ ਮਤੇ ਤੇ।
ਬਾਈ ਜੀ, ਤੁਹਾਨੂੰ ਪਤਾ ਹੈ ਜਿਹੜਾ ਸਰਪੰਚ ਤੇ ਜੋ ਪਰਚਾ ਹੋਇਆ ਵੀ ਉਹ ਘਪਲਾ ਹੋਇਆ?
ਹਾਂਜੀ ਹਾਂਜੀ, ਪਤਾ ਜੀ।
ਤੁਸੀਂ ਸਾਬਕਾ ਪੰਚਾਇਤ ਦੇ ਵਿੱਚ ਸਾਬਕਾ ਪੰਚ ਸੀਗੇ, ਤੁਹਾਨੂੰ ਇਹ ਇਹ ਇਸ ਮਾਮਲੇ 'ਚ ਤੁਹਾਡਾ ਵੀ ਕੋਈ ਹੈ ਦਖਲ?
ਨਹੀਂ ਜੀ, ਇਹ ਮੈਂ ਸਾਈਨ ਨਹੀਂ ਕੀਤੇ ਕੋਈ ਜੀ।
ਅੱਛਾ।
ਹਾਂਜੀ, ਮੇਰੇ ਹਾਂਜੀ, ਉਹਨਾਂ ਆਪ ਹੀ ਕੀਤਾ ਜੀ।
ਸਰਪੰਚ ਇਕੱਲੇ ਨੇ ਕੀਤਾ? ਤੁਹਾਡੇ ਤੋਂ, ਮੈਂਬਰਾਂ ਤੋਂ, ਪੰਚਾਂ ਤੋਂ ਸਲਾਹ ਨਹੀਂ ਲਈ?
ਨਹੀਂ, ਮੇਰੇ ਕੋਈ ਸਲਾਹ ਨਹੀਂ ਲਈ ਜੀ।
ਅੱਛਾ।
ਹਾਂਜੀ।
ਹੂੰ। ਹੁਣ ਤੁਸੀਂ ਜਸਵੰਤ ਸਿੰਘ ਜੀ ਚਾਹੁੰਦੇ ਕੀ ਹੋ?
ਸਰ, ਮੇਰੇ ਤੇ ਬੇਨਤੀ ਹੈ ਸਰਕਾਰ ਨੂੰ ਕਿ ਇੱਥੇ ਆਪਣੇ ਜਿਹੜੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਨੇ ਜਿਹੜੇ, ਤੇ ਉਹ ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਮਿਹਨਤ ਕਰ ਰਹੇ ਨੇ, ਉਹਨਾਂ ਤੋਂ ਮੇਰੀ ਆਸ ਹੈ। ਮੈਂ ਉਹਨਾਂ ਦੇ ਪੇਸ਼ ਹੋਇਆ ਸੀ, ਉੱਥੋਂ ਦਰਖਾਸਤ ਇੱਕ ਮਾਰਕ ਹੋਈ ਜਿਹਦਾ ਨੰਬਰ ਹੈ ਛਪੰਜਾ ਤੇਤੀ ਪੰਜਾਹ। ਇੱਥੋਂ ਐਸਐਸਪੀ ਹੋ ਕੇ ਇੱਥੇ ਥਾਣੇ ਲਗਭਗ ਉਹਨੂੰ ਵੀ ਮਹੀਨਾ ਹੋ ਗਿਆ ਆਈ ਨੂੰ ਜੀ। ਉਹਦੀ ਦਰਖਾਸਤ ਤੇ ਵੀ ਕੋਈ ਕਾਰਵਾਈ ਨਹੀਂ, ਕੋਈ ਪੁੱਟਅਪ ਨਹੀਂ ਇੱਕ ਦਰਖਾਸਤ ਤੇ ਕੀਤੀ ਗਈ, ਪਰਚਾ ਦੇ ਕੇ ਕੱਲਾ ਛੱਡ ਦਿੱਤਾ ਹੈ। ਉਹਦੀ ਜਿਹੜੀ ਬਣਦੀ ਕਾਰਵਾਈ ਅਰੈਸਟ ਹੈ, ਅਰੈਸਟ ਨਹੀਂ ਹੋਈ। ਜਿਹੜਾ ਬੰਦਾ ਉਹਦੇ ਜ਼ੁਲਮਾਂ ਦੇ ਵਾਧਾ ਚਾਰ ਸੌ ਪੈਂਹਠ ਸਤਾਹਠ ਅਠਾਹਠ ਦਾ ਇਕਹੱਤਰ ਦਾ ਅਜੇ ਵਾਧਾ ਹੀ ਨਹੀਂ ਕੀਤਾ ਜੀ। ਉਹ ਵਾਧਾ ਇਸ ਕਰਕੇ ਜ਼ਰੂਰੀ ਉਹਨੇ ਜਾਲੀ ਡਾਕੂਮੈਂਟ ਤਿਆਰ ਕੀਤੇ ਨੇ, ਬਕਾਇਦਾ ਇਹਦੀ ਸਟੇਟਮੈਂਟ ਇਹਦੀ ਪੰਚਾਇਤ ਸੈਕਟਰੀ ਨੇ ਦਿੱਤੀ ਹੈ ਜੀ। ਠੀਕ ਹੈ, ਇਹ ਜਿਹੜੀ ਸਰਪੰਚ ਹੈ ਨਾ ਜਿਹੜੀ ਇਹਨੇ ਹੁਣ ਨਾ ਇੱਕ ਕਹਿੰਦੇ ਜਿਹੜੀ ਮਤਲਬ ਕਹਿਣ ਦਾ ਮਤਲਬ ਇੱਕ ਗੱਲ ਮੈਂ ਬੜੀ ਜ਼ਰੂਰੀ ਦੱਸਣਾ ਚਾਹਣਾ, ਉਹ ਕਹਿੰਦੇ ਨੇ ਕਿ ਅਸੀਂ ਸੰਦ ਵਾਪਸ ਲੈਣ ਦੇ ਨੇ। ਬਕਾਇਦਾ ਇਹਨੂੰ ਸ਼ਾਮ ਪੜਤਾਲ ਪਰਚੇ ਦੇ ਵਿੱਚ ਕੀਤਾ ਕਿ ਇਹਨੇ ਆਦਾ ਬਿਆਨ ਦਿੱਤਾ ਕਿ ਮੈਂ ਜਿਹੜੇ ਸੰਦ ਲੈ ਆਏ ਸੀ, ਅੱਸੀ ਪਰਸੈਂਟ ਸਬਸਿਡੀ ਆਈ ਸੀ ਤੇ ਵੀਹ ਪਰਸੈਂਟ ਅਸੀਂ ਪੰਚਾਇਤ ਖਾਤੇ ਦੇਣਾ ਸੀ, ਜਿਹੜੀ ਸਾਡੀ ਜ਼ਮੀਨ ਨਹੀਂ ਸੀ ਤਾਂ ਅਸੀਂ ਨਹੀਂ ਦੇ ਸਕਦੇ। ਮੈਂ ਇਹਨੂੰ ਦੱਸਣਾ ਚਾਹੁੰਦਾ ਲੋਕਾਂ ਨੂੰ, ਵੇਖੋ ਸਰਪੰਚ ਬਣੀ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਅੱਜ ਦੋ ਸਾਲ ਸਰਪੰਚੀ ਉਹ ਕਰ ਚੁੱਕੀ ਸੀ, ਉਹਨੂੰ ਪਤਾ ਹੀ ਨਹੀਂ ਗਾ ਕਿ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਹੈਗੀ ਕਿ ਨਹੀਂ ਹੈਗੀ। ਪਤਾ ਤੁਹਾਨੂੰ ਸਾਰਾ ਕੁਝ, ਜੇ ਉਹਨੂੰ ਪਤਾ ਜ਼ਮੀਨ ਹੀ ਹੈਗੀ ਤੇ ਤੂੰ ਸੰਦ ਲੈ ਕਾਹਦੇ ਵਾਸਤੇ ਰਹੀ ਹੈ? ਜੇ ਤੂੰ ਸੰਦ ਲੈ ਹੀ ਰਿਹਾ ਤੇ ਫਿਰ ਤੂੰ ਪੰਚਾਇਤ ਖਾਤੇ 'ਚ ਮਤਾ ਪਾ, ਮਤਾ ਪਾਉਣ ਦੇ ਵਿੱਚ ਪੰਚਾਇਤ ਖਾਤੇ ਵਿੱਚ ਜਿਹੜੀ ਸਬਸਿਡੀ ਲਓ, ਉਸ ਤੋਂ ਜਿਹੜੀ ਪੇਮੈਂਟ ਪੰਚਾਇਤ ਸੈਕਟਰੀ ਵੀ ਕਿਵੇਂ ਕਦਾ ਕਰਨੀ ਹੈ, ਉਹ ਪੰਚਾਇਤ ਸੈਕਟਰੀ ਪੇਮੈਂਟ ਆਦਾ ਕਿਵੇਂ ਕਰੇ ਵੀਹ ਪਰਸੈਂਟ ਜਦੋਂ ਪੰਚਾਇਤ ਖਾਤੇ 'ਚ ਮਤਾ ਹੀ ਨਹੀਂ ਪਾਇਆ ਤਾਂ ਪੰਚਾਇਤ ਖਾਤੇ 'ਚ ਪੇਮੈਂਟ ਕਿਵੇਂ ਦੇ ਲੈਣ? ਜਿਹੜੇ ਇਹਨਾਂ ਨੇ ਸੰਦ ਲੈਣੇ ਆਦੇ ਬਿਹੇਵ ਤੇ ਲੈਣੇ, ਜਾਲੀ ਮਤਾ ਕਰਕੇ ਤਿਆਰ ਕਰਕੇ ਇਹਨਾਂ ਨੇ ਸੰਦ ਲੈਣੇ ਇਹਨਾਂ ਨੇ, ਤੇ ਉਹ ਜੇ ਮਤਾ ਪੰਚਾਇਤ ਬੁੱਕ 'ਚ ਹੁੰਦਾ ਤੇ ਜਿਹੜੀ ਵੀਹ ਪਰਸੈਂਟ ਪੈ ਕਹਿੰਦੇ ਨੇ ਪੇਮੈਂਟ ਦੇਣ ਲਈ ਖੜੀ ਸੀ, ਉਹ ਪੰਚਾਇਤ ਸੈਕਟਰੀ ਆਪੇ ਦੇਵੇ ਸੀ ਯਾਰ, ਉਹਦੀ ਕੀ ਮਜਾਲ ਸੀ ਵੀਹ ਪਰਸੈਂਟ ਨਾ ਦੇਵੇ ਸੀ? ਜਦੋਂ ਜੇ ਉਹਨੇ ਕੁਝ ਕੰਮ ਕੀਤਾ ਹੁੰਦਾ, ਉਹਨੇ ਕੀਤਾ ਹੀ ਨਹੀਂ ਕੁਝ ਵੀ। ਜਦੋਂ ਜਾਲੀ ਮਤਾ ਹੀ ਆਪਾਂ ਖੁਦ ਤਿਆਰ ਕੀਤਾ। ਇੱਕ ਮੈਂ ਆ ਜੀ, ਵੇਖੋ ਕੋਈ ਵੀ ਕੰਮ ਕਰਨਾ ਜੇ ਮੈਂ ਮਤਾ ਹੀ ਨਾ ਪਾਵਾਂ ਆਦੇ ਭਏ ਤੇ ਜੋ ਮਰਜ਼ੀ ਗਵਰਨਮੈਂਟ ਸੈਕਟਰੀ ਥੋੜਾ ਗ੍ਰਾਂਟ ਦੇਵੇਗਾ, ਖਾਤੇ ਕਢਾ ਲੈ ਜੇ ਮਰਜ਼ੀ ਵਰਤੀ। ਫਿਰ ਜਦੋਂ ਮੈਂ ਐਜ ਕਾਨੂੰਨ ਚੱਲਾਂਗਾ, ਮਤਾ ਪਾਵਾਂਗਾ, ਮਤੇ ਜੋ ਗ੍ਰਾਂਟ ਮੈਨੂੰ ਮਿਲੇਗੀ ਉਹ ਕਢਾਉਣ ਦੇ ਮੈਂ ਹੱਕਦਾਰ ਹਾਂ ਤੇ ਪਿੰਡ ਤੇ ਲਾਉਣ ਦੇ ਹੱਕਦਾਰ ਹਾਂ। ਜਦੋਂ ਮੈਂ ਮਤਾ ਹੀ ਨਾ ਪਾਵਾਂਗਾ ਤੇ ਮੈਂ ਸੈਕਟਰੀ ਨੂੰ ਕਹਾਂ ਮੈਨੂੰ ਵੀਹ ਪਰਸੈਂਟ ਦੇਣ ਲਈ ਖੜਾ, ਤੂੰ ਮੈਨੂੰ ਦੇ, ਮੈਨੂੰ ਨਹੀਂ ਦੇਵੇਗਾ। ਇੱਕ ਇਹ ਗੱਲ ਪਿਛਲੀ ਵਾਰ ਨਾਲ ਲਾਈਵ ਉਹਨੇ ਮੇਰੇ ਵਿਰੁੱਧ ਇੱਕ ਬਾਈਟ ਦਿੱਤੀ ਸੀ।
ਉਹ ਕਹਿੰਦੇ ਜੀ ਅਸੀਂ ਸੰਦ ਲੈ ਆਂਦੇ ਨੇ, ਸੰਦ ਆ ਕੇ ਚੈੱਕ ਕਰ ਲਓ।
ਹੂੰ
ਮੇਰੇ ਕੋਲ ਇੱਕ ਇੱਕ ਚੀਜ਼ ਸੰਦ ਸੀਰੀਅਲ ਨੰਬਰ ਮੇਰੇ ਕੋਲ ਨੋਟ ਨੇ। ਜਿਹੜੇ ਸੰਦ ਇਹਦੇ ਘਰੇ ਖੜੇ, ਅੱਜ ਦੀ ਡੇਟ 'ਚ ਖੜੇ, ਉਹ ਸੰਦ ਬਿਲਕੁਲ ਜਾਲੀ ਨੇ, ਸਾਡੇ ਪਿੰਡ ਦੇ ਸੰਦ ਹੀ ਹੈ ਨਹੀਂ।
ਹੂੰ
ਉਹ ਸੰਦ ਟੁੱਟੇ ਫੁੱਟੇ ਲਿਆ ਕੇ ਖੜੇ ਨਮੂਨਾ ਲਿਆ ਕੇ ਰੱਖ ਲੈਣ, ਉਹ ਵੀ ਸਿਰਫ ਧਰਮ ਸਿੰਘ ਦੇ ਕਹਿਣ ਤੇ ਕਿ ਤੁਸੀਂ ਮਸਲੇ ਨੂੰ ਉਲਝਾ ਦਿਓ, ਕਿਸਾਨ ਤਾਂ ਸਾਡੇ ਕੋਲ ਖੜੇ ਨੇ। ਧਰਮ ਸਿੰਘ ਦੇ ਲਾਲਚ ਨਾ ਕਿਸਾਨ ਮਜ਼ਦੂਰ ਕਿਸਾਨ ਕਮੇਟੀ ਦਾ ਮੈਂਬਰ ਜਿਹੜਾ ਆਦਮੀ ਕਹਿੰਦਾ, ਉਹਦੇ ਕਹਿਣ ਤੇ ਲਿਆ ਕੇ ਨਾ ਸੰਦ ਠੱਲੇ ਨੇ। ਤੇ ਫਿਰ ਵੇਖੋ ਜੀ, ਸੰਦ ਵੀ ਉਹ ਨਹੀਂ ਹੈਗੇ। ਫਿਰ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਆ, ਕਾਨੂੰਨ ਨੂੰ ਕਹਿੰਦੇ ਆ ਕਿ ਤੁਸੀਂ ਵੈਰੀਫਾਈ ਕਰੋ, ਸਾਰਾ ਕੁਝ ਕਹੀ ਜਾਂਦੇ, ਪੁਲਿਸ ਅਜੇ ਵੀ ਜਿਹੜੀ ਹੈ ਨਾ ਸੁੱਖ ਦੀ ਨਿੰਦਰ ਸੁੱਤੀ ਵੀ ਹੈ, ਉਹਨਾਂ ਨੂੰ ਜਮਾਂ ਹੀ ਅਸਰ ਨਹੀਂ ਹੈ ਨਹੀਂ ਉਹਨਾਂ ਨੂੰ।
ਹੂੰ ਹੂੰ ਦੇਖੋ, ਇਹ ਜਿਹੜਾ ਮਾਮਲਾ ਹੈ ਇਕੱਲਾ ਜਵਾਇ ਸਿੰਘ ਵਾਲਾ ਪਿੰਡ ਦਾ ਨਹੀਂਗਾ। ਪੰਜਾਬ ਦੇ ਜਿੰਨੇ ਪਿੰਡ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਖੇਤੀਬਾੜੀ ਦੇ ਸੰਦ ਆਏ ਨੇ, ਪਰ ਉਹ ਖੁਰਦ-ਬੁਰਦ ਹੋਏ ਨੇ, ਉਹ ਸਰਪੰਚ ਤੇ ਪੰਚਾਇਤਾਂ ਨੇ ਛਕੇ ਨੇ। ਬਹੁਤ ਸਾਰੇ ਸਰਪੰਚ ਇਸ ਕਰਕੇ ਬਣਦੇ ਨੇ, ਪਿੰਡ ਦੀ ਸੇਵਾ ਕਰਨੀ, ਪਿੰਡ ਦੀ ਸੇਵਾ ਕਰਨੀ, ਸੇਵਾ ਦਾ ਨਾਂ ਹੁੰਦਾ ਖਾਣਾ ਮੇਵਾ ਹੁੰਦਾ। ਇਸੇ ਕਰਕੇ ਵੋਟਾਂ ਤੋਂ ਪਹਿਲਾਂ ਜਿਹੜੇ ਬੰਦੇ ਨੇ ਸੇਵਾ ਕਰਨੀ ਹੈ ਨਾ, ਉਹਨੂੰ ਸਰਪੰਚ ਐਮਐਲਏ ਬਣਨ ਦੀ ਲੋੜ ਹੀ ਨਹੀਂ ਹੁੰਦੀ। ਸੇਵਾ ਕਰਨ ਦੇ ਲਈ ਇਹ ਛੱਜ ਬੰਨਣਾ ਹੀ ਨਹੀਂ ਪੈਂਦਾ। ਸੇਵਾ ਭਾਈ ਕਨ੍ਹਈਆ ਜੀ ਨੇ ਕੀਤੀ, ਕਿਹੜੇ ਉਹ ਸਰਪੰਚ ਜਾਂ ਐਮਐਲਏ ਜਾਂ ਮੰਤਰੀ ਬਣੇ ਸੀ? ਸੇਵਾ ਭਗਤ ਪੂਰਨ ਜੀ ਨੇ ਕੀਤੀ, ਕਮਾਲ ਦੀ ਸੇਵਾ ਕੀਤੀ, ਉਹ ਕਿਹੜੇ ਬਣੇ ਸੀ ਐਮਐਲਏ, ਮੰਤਰੀ ਜਾਂ ਸਰਪੰਚ ਪੰਚ? ਸੇਵਾ ਜਿਨ੍ਹਾਂ ਨੇ ਕਰਨੀ ਹੈ ਨਾ, ਉਹਨਾਂ ਨੇ ਕਰਕੇ ਵਿਖਾਈ ਹੈ। ਸੋ ਜਿਹੜੇ ਸਰਪੰਚ ਇਮਾਨਦਾਰੀ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਸਲੂਟ ਹੈ, ਸਲਾਮ ਹੈ, ਪਰ ਜਿਹੜੇ ਐਦਾਂ ਖਾਂਦੇ ਨੇ, ਉਹਨਾਂ ਵੱਲ ਸਰਕਾਰ ਨੂੰ ਲਾਜ਼ਮੀ ਧਿਆਨ ਦੇਣਾ ਚਾਹੀਦਾ। ਹਾਂਜੀ
ਸਰ, ਇੱਕ ਬੇਨਤੀ ਹੈ, ਇਹ ਵੀ ਹੈ, ਵੇਖੋ ਆਦੀ ਮਨਮਰਜ਼ੀ ਇੰਨੀ ਕੁ ਕਰ ਰਿਹਾ, ਜਦੋਂ ਦਿਲ ਕਰਦਾ ਸੰਦ ਪਿੰਡ 'ਚ ਲੈ ਆਂਦਾ, ਜਦੋਂ ਦਿਲ ਕਰਦਾ ਚੁੱਕ ਕੇ ਲੈ ਆਂਦਾ। ਐ ਜੀ ਕਰੀ ਮੈਂ ਦੋ ਵਾਰੀ ਚੈਕਿੰਗ ਕਰਵਾਈ ਸੀ, ਉਹਨੇ ਸੰਦ ਲਿਆ ਕੇ ਪਿੰਡ 'ਚ ਰੱਖ ਲਿਆ ਸੀ। ਮੈਨੂੰ ਉੱਥੇ ਝੂਠਾ ਕਰਦੇ ਕਿ ਸੰਦ ਤਾਂ ਮੇਰੇ ਕੋਲ ਪਿੰਡ ਹੈ ਨੇ, ਖੇਤੀਬਾੜੀ ਮਹਿਕਮੇ ਨਾਲ ਰਲ ਕੇ ਮੈਨੂੰ ਉੱਥੇ ਝੂਠਾ ਕਰਦੇ।
ਹੂੰ
ਜਦੋਂ ਦਿਲ ਕਰਦਾ ਸੀ ਸੰਦ ਪਿੰਡ 'ਚ ਲੈ ਆਂਦਾ ਸੀ, ਜਦੋਂ ਦਿਲ ਕਰਦਾ ਸੀ ਚੱਕ ਕੇ ਲੈ ਆਂਦਾ ਸੀ।
ਹੂੰ
ਹੁਣ ਵੀ ਉਹਨੇ ਇਹ ਕੀਤਾ, ਪਿੱਛੇ ਉਹਨੇ ਬਾਈਟ ਵੀ ਦਿੱਤੀ ਸੀ, ਕਹਿੰਦਾ ਜੀ ਸੰਦ ਤਾਂ ਆਏ ਪੈਣੇ ਜੀ, ਮੇਰੀ ਘਰ ਦੀ ਨਾ ਇੱਕ ਆਂਦਾ ਹਾਰਟ ਦੀ ਪੇਸ਼ੈਂਟ ਏ, ਉਹਨੂੰ ਕਦੇ ਵੀ ਕੁਝ ਹੋ ਸਕਦਾ ਹੈ।
ਹੂੰ
ਇਹ ਵੇਖੋ ਹਾਸੇ ਵਾਲੀ ਗੱਲ ਵੀ ਹੈਗੀ ਏ, ਜੇ ਪੇਸ਼ੈਂਟ ਹੀ ਹਾਰਟ ਦੀ ਏ ਤੇ ਪਹਿਲਾਂ ਕੰਮ ਹੀ ਉਦਾਂ ਨਾ ਕਰਦੀ ਕੁਝ ਕਿ ਬਾਅਦ ਚ ਉਹਨੂੰ ਸੁਣਨ ਤੋਂ ਬਾਅਦ ਕੋਈ ਅਟੈਕ ਹੋ ਜਾਵੇ। ਨਾਲੇ ਵੇਖੋ ਸੰਦ ਇਹ ਕੋਈ ਮੈਂ ਗੱਲ ਰਿਕਾਰਡ ਕਰ ਕੇ ਨਾ, ਇਹ ਡੀਐਸਪੀ ਨੂੰ ਬੜਾ ਵੱਡਾ ਸਵਾਲ ਹੈ ਮੇਰਾ ਇਹ, ਜੇ ਕੋਈ ਚੋਰ ਚੋਰੀ ਕਰ ਲੈਂਦਾ, ਚੋਰੀ ਕਰਨ ਤੋਂ ਬਾਅਦ ਤੇ ਮੁਕੱਦਮਾ ਦਰਜ ਹੋ ਜਾਂਦਾ, ਤੇ ਬਾਅਦ ਚ ਚੋਰ ਕਹੇ ਕਿ ਮੈਂ ਇਹ ਚੋਰੀ ਦਾ ਸਮਾਨ ਵਾਪਸ ਕਰਨਾ, ਤੇ ਪਰਚਾ ਕੀ ਦਵਾਓ ਰੱਦ ਹੋ ਸਕਦਾ ਹੈ? ਜੇ ਹੋ ਸਕਦਾ ਕਿਸੇ ਕਾਨੂੰਨ 'ਚ ਹੈਗਾ ਤਾਂ ਮੈਨੂੰ ਲਿਖਤੀ ਦੇਵੇ ਡੀਐਸਪੀ, ਇਹ ਗੱਲ ਕਾਨੂੰਨ 'ਚ ਹੈਗਾ ਤਾਂ ਮੈਂ ਕਹਿੰਦਾ ਪਰਚਾ ਰੱਦ ਕਰ ਦਿਓ ਜੀ।
ਹੂੰ
ਬੜਾ ਵੱਡਾ ਸਵਾਲ ਹੈ, ਜਦੋਂ ਚੋਰ ਨੇ ਚੋਰੀ ਕਰ ਲਈ ਉਹਦੇ ਤੇ ਮੁਕੱਦਮਾ ਦਰਜ ਹੋ ਜਾਂਦਾ ਹੈ, ਬਾਅਦ ਚ ਚੋਰ ਕਹੇ ਕਿ ਮੈਂ ਤਾਂ ਸਮਾਨ ਵਾਪਸ ਕਰਨਾ ਤੇ ਮੈਨੂੰ ਛੱਡ ਦਿਓ, ਇਹ ਕਿਸੇ ਕਾਨੂੰਨ ਦੇ ਵਿੱਚ ਨਹੀਂ ਹੈਗਾ। ਮੁਕੱਦਮਾ ਦਰਜ ਹੈ, ਅਸੀਂ ਅਰੈਸਟ ਪਾਉਣੀ ਹੈ, ਜੇ ਬੰਦੇ ਜ਼ੁਲਮਾਂ ਦੇ ਵਿੱਚ ਵਾਧਾ ਕਰਵਾਉਣਾ ਹੈ, ਇਹ ਬੜਾ ਜ਼ਰੂਰੀ ਹੈ। ਜੇ ਨਹੀਂ ਕਰਦੇ, ਅੱਜ ਮੈਂ ਤੁਹਾਡੇ ਚੈਨਲ ਲਈ ਇਹ ਸਪਸ਼ਟੀਕਰਨ ਦੇਣਾ ਚਾਹਣਾ ਤੇ ਇੱਕ ਚੇਤਾਵਨੀ ਦੇਣਾ ਚਾਹਣਾ ਇੱਥੋਂ ਗੁਰੂ ਸਾਹਿਬ ਪ੍ਰਸ਼ਾਸਨ ਨੂੰ, ਪੰਜ ਦਿਨ ਦਾ ਟਾਈਮ ਹੈ ਪੁਲਿਸ ਕੋਲ, ਜੇ ਨਹੀਂ ਕਰਦੀ ਅਸੀਂ ਬੜਾ ਵੱਡਾ ਐਕਸ਼ਨ ਕਰਾਂਗੇ। ਨੌਜਵਾਨ ਭਾਰਤ ਸਭਾ ਜਥੇਬੰਦੀ ਦਾ ਮੈਂ ਐਜ਼ ਪ੍ਰੈਜ਼ੀਡੈਂਟ ਆ, ਜ਼ਿਲ੍ਹਾ ਮੀਤ ਪ੍ਰਧਾਨ ਦੇ ਅਹੁਦੇ ਤੇ ਕੰਮ ਕਰ ਰਿਹਾ। ਅਸੀਂ ਵੱਡਾ ਐਕਸ਼ਨ ਕਰਾਂਗੇ। ਚਾਹੇ ਅਸੀਂ ਵੇਖੋ ਇਹ ਕਹਿਣਗੇ ਥਾਣੇ ਦੇ ਬਾਹਰ ਤੇ ਬਹਿਣਗੇ, ਮੈਨੂੰ ਕਿਹਾ ਅਸੀਂ ਧਰਨਾ ਲਾਵਾਂਗੇ। ਡੀਐਸਪੀ ਕਹਿੰਦਾ ਧਰਨਾ ਹੀ ਲਾ ਸਕਦੇ ਤੁਸੀਂ, ਕੋਈ ਕੋਈ ਕਰ ਵੀ ਸਕਦੇ। ਇਹ ਡੀਐਸਪੀ ਨੇ ਮੈਨੂੰ ਖੁਦ ਕਿਹਾ, ਕਹਿੰਦਾ ਤੁਸੀਂ ਧਰਨਾ ਹੀ ਲਾ ਸਕਦੇ, ਹੋਰ ਕੁਝ ਕਰ ਵੀ ਲਓਗੇ। ਅਸੀਂ ਡੀਐਸਪੀ ਦੇ ਦਫ਼ਤਰ ਨਹੀਂ ਬਹਿਣਾ, ਥਾਣੇ 'ਚ ਨਹੀਂ ਬਹਿਣਾ, ਅਸੀਂ ਹਾਈਵੇ ਰੋਡ ਜਾਮ ਕਰਾਂਗੇ। ਗੋਲੂਗਾ ਜਾਂ ਐਸਐਸਪੀ ਦਫ਼ਤਰ ਬਵਾਂਗੇ, ਉਹਨੂੰ ਪਤਾ ਲੱਗੇ, ਪੂਰੇ ਜ਼ਿਲ੍ਹੇ 'ਚ ਪਤਾ ਲੱਗੇ ਕਿ ਇਸ ਪਿੰਡ ਆ ਹੋਇਆ ਤੇ ਡੀਐਸਪੀ ਸਿੱਧਾ ਸਿੱਧਾ ਮੁਜਰਮਾਂ ਦੇ ਨਾਲ ਖੜਾ ਹੈ।
ਸੋ ਹੁਣ ਜਵਾਬਦੇਹੀ ਇਹਦੇ ਚ ਪੁਲਿਸ ਦੀ ਵੀ ਬਣਦੀ ਹੈ, ਜਿੱਡਾ ਇਹ ਦੋਸ਼ ਲਾ ਰਹੇ ਨੇ। ਪੁਲਿਸ ਨੇ ਢਾਈ ਮਹੀਨੇ ਜੇ ਬੀਤ ਚੱਲੇ ਨੇ ਪਰਚਾ ਦਰਜ ਹੋਏ ਨੂੰ, ਤੇ ਹੁਣ ਤੱਕ ਫਰਦਰ ਅੱਗੇ ਕਾਰਵਾਈ ਕਿਉਂ ਨਹੀਂ ਕੀਤੀ? ਜਿਹੜੇ ਸਰਪੰਚ ਤੇ ਦੂਜੀ ਧਿਰ ਨੇ ਦੋਸ਼ ਲਾਏ ਨੇ, ਆਪਾਂ ਉਹਨਾਂ ਦੇ ਕੋਲ ਆ। ਇਹ ਭੈਣ ਸਰਪੰਚ ਮਹਿੰਦਰ ਕੌਰ ਹੈ, ਇਹ ਇਹਨਾਂ ਦੇ ਪਤੀ ਬਲਵਿੰਦਰ ਸਿੰਘ ਨੇ। ਬਲਵਿੰਦਰ ਸਿੰਘ ਜੀ, ਤੁਹਾਡੇ ਪਰਿਵਾਰ ਦੇ ਉੱਪਰ ਦੋਸ਼ ਨੇ ਕਿ ਤੁਸੀਂ ਜਿਹੜਾ ਖੇਤੀਬਾੜੀ ਦੇ ਸੰਦ ਪੰਚਾਇਤ ਨੂੰ ਆਏ ਸੀ ਜਦੋਂ ਤੁਸੀਂ ਸਰਪੰਚ ਸੀ, ਤੇ ਤੁਹਾਡੇ ਤੇ ਦੋਸ਼ ਹੈ ਵੀ ਤੁਸੀਂ ਉਹ ਸੰਦ ਜਿਹੜੇ ਨੇ ਉਹ ਗੜਬੜ ਕੀਤੇ ਨੇ, ਤੇ ਤੁਹਾਡੇ ਤੇ ਉਸ ਚੀਜ਼ ਦਾ ਪਰਚਾ ਵੀ ਚਾਰ ਸੌ ਵੀਹ ਦਾ ਦਰਜ ਹੋਇਆ। ਕੀ ਪਰਚਾ ਦਰਜ ਹੋਇਆ ਤੁਹਾਡੇ ਤੇ?
ਹਾਂਜੀ, ਸਾਨੂੰ ਥਾਣਿਓਂ ਪਤਾ ਲੱਗਿਆ ਵੀ ਸਾਡੇ ਤੇ ਨੇ ਚਾਰ ਸੌ ਵੀਹ ਦੀ ਐਫ ਆਰ ਆਈ ਦਰਜ ਕਰਵਾਤੀ ਹੈ। ਉਹ ਨੌਂ ਫਰਵਰੀ ਨੂੰ ਐਫ ਆਰ ਆਈ ਦਰਜ ਹੁੰਦੀ ਹੈ, ਦਸ ਫਰਵਰੀ ਨੂੰ ਜਸਵਿੰਦਰ ਬਰਾੜਾ ਐਸ ਐਚ ਓ ਆਪਦੀ ਟਰਾਂਸਫਰ ਬਦਲੀ ਕਰਵਾ ਕੇ ਚਲਾ ਜਾਂਦਾ ਹੈ। ਉਹਨੂੰ ਪਹਿਲਾਂ ਜਦੋਂ ਸਾਡਾ ਕੋਈ ਮਹੀਨਾ ਪਹਿਲਾਂ ਜਦੋਂ ਮਸਲਾ ਗਿਆ ਨਾ ਥਾਣੇ 'ਚ, ਉਸ ਟਾਈਮ ਤੇ ਸਾਨੂੰ ਉਸੇ ਬੁਲਾਇਆ ਵੀ ਗਿਆ, ਅਸੀਂ ਆਪਦੀ ਬਿਆਨ ਰੱਖੇ ਨੇ। ਬਾਕੀ ਇਹਦੇ ਜਸਵੰਤ ਜਿਹਨੇ ਸਾਡੇ ਦੋਸ਼ ਲਾਇਆ ਜਾਂ ਸਾਡੇ ਤੇ ਕਾਰਵਾਈ ਕਰਵਾਈ ਏ, ਇਹਦੇ ਬਿਆਨਾਂ ਦੇ ਮੁਤਾਬਕ ਵੀ ਪੁਲਿਸ ਨੇ ਸਾਡੇ ਪਿੰਡ ਵਿੱਚ ਸੰਦਾਂ ਦੀ ਵੈਰੀਫਿਕੇਸ਼ਨ ਨਹੀਂ ਕੀਤੀ।
ਹੂੰ
ਜੇ ਇੱਕ ਬੰਦਾ ਪਿੰਡ ਦਾ ਲੋਕਲ ਹੈ, ਹੁਣ ਚਲੋ ਇਹਦੀ ਘਰ ਦੀ ਸਰਪੰਚ ਬਣੀ ਹੋਈ ਏ, ਇਹ ਉਸ ਟਾਈਮ ਤੇ ਲੋਕਲ ਸਾਡੇ ਪੰਜ ਸਾਲ ਹੋ ਗਏ ਨੇ ਸਾਡੇ ਸੰਦਾਂ ਤੇ ਦੋਸ਼ ਲਾਉਂਦਾ ਆ ਰਿਹਾ। ਸੰਦ ਸਾਡੇ ਦੋ ਹਜ਼ਾਰ ਇੱਕੀ ਤੋਂ ਇੱਕੀ ਬਾਈ ਚ ਸਾਨੂੰ ਪ੍ਰੋਵਾਈਡ ਹੋਏ ਸੀ, ਉਦੋਂ ਹੀ ਪਿੰਡ 'ਚ ਹਾਜ਼ਰ ਸੀ ਸੰਦ ਤੇ ਅੱਜ ਵੀ ਅੱਜ ਹਾਜ਼ਰ ਪਏ ਨੇ।
ਪਰ ਪਰ ਇੱਕ ਬਿਆਨ ਭੈਣ ਜੀ, ਤੁਸੀਂ ਸਰਪੰਚ ਰਹੇ ਹੋ, ਇੱਕ ਬਿਆਨ ਤੁਸੀਂ ਇਹ ਦਿੱਤਾ ਲਿਖਤੀ ਵੀ ਅਸੀਂ ਉਹ ਸੰਦ ਜਿਹੜੇ ਆ ਲਏ ਸੀ ਪਰ ਹੁਣ ਅਸੀਂ ਵਾਪਸ ਕਰ ਦਿੱਤੇ ਨੇ। ਵਾਪਸ ਕਿਉਂ ਕੀਤੇ ਤੁਸੀਂ?
ਵਾਪਸ ਕੀਤੇ ਉਹਨਾਂ ਦਾ ਥੋੜਾ ਜਿਹਾ ਮ, ਪੈਸਾ ਪਾ ਰਹਿੰਦਾ ਸੀ ਥੋੜਾ ਜਿਹਾ, ਤੇ ਉਸ ਕਰਕੇ ਫਿਰ ਵੀ ਅਸੀਂ ਵੀ ਲਿਆਂਦੇ ਵੀ ਨੇ ਪਿੰਡ ਚ, ਹੁਣ ਵੀ ਪਏ ਨੇ।
ਜ਼ਿਮੀਂਦਾਰਾਂ ਨੇ ਚਲਾਏ ਵੀ ਗਏ ਨੇ,
ਹਾਂ, ਜ਼ਿਮੀਂਦਾਰਾਂ ਨੇ ਚਲਾਏ ਵੀ ਨੇ।
ਨਹੀਂ, ਪਰ ਤੁਸੀਂ ਜਿਹੜਾ ਬਿਆਨ ਲਿਖਤੀ ਦਿੱਤਾ ਹੈ ਵੀ ਅਸੀਂ ਸੰਦ ਵਾਪਸ ਕਰ ਦਿੱਤੇ ਨੇ, ਉਹ ਬਿਆਨ ਫਿਰ ਤੁਸੀਂ ਕਿਉਂ ਦਿੱਤਾ?
ਵਾਪਸ ਨਹੀਂ, ਉਹ ਰਿਪੇਅਰਿੰਗ ਵਾਸਤੇ
ਨਹੀਂ, ਵਾਪਸ ਫਿਰ ਤਾਂ ਜਗ੍ਹਾ ਨਹੀਂ ਹੈਗੀ ਸੀ, ਪੰਚਾਇਤੀ ਥਾਂ ਨਹੀਂ ਹੈਗੀ ਸੀ, ਤਾਂ ਕਰਕੇ ਉੱਥੇ ਠੱਲੇ ਨੇ ਡੀਲਰ ਕੋਲੇ।
ਨਹੀਂ, ਸੰਦ ਰੱਖਣ ਨੂੰ ਪਿੰਡ 'ਚ ਕੋਈ ਜਗ੍ਹਾ ਨਹੀਂ ਹੈਗੀ ਸੀ, ਕਿਸੇ ਦਾ ਘਰ ਨਹੀਂ ਹੈਗਾ ਸੀ।
ਕੋਈ ਜਗ੍ਹਾ ਨਹੀਂ, ਨਾ ਨਾ, ਕੋਈ ਜਗ੍ਹਾ ਨਹੀਂ।
ਪਰ ਜਿੰਨਾ ਟਾਈਮ ਤੁਹਾਡੇ ਪਿੰਡ 'ਚ ਉਹ ਸੰਦ ਰਹੇ ਨੇ, ਉਦੋਂ ਵੀ ਤਾਂ ਕਿਤੇ ਪੈ ਹੀ ਰਹੇ ਨੇ।
ਨਹੀਂ, ਉਹ ਇੱਥੇ ਹੀ ਪਏ ਰਹੇ ਨੇ, ਆਪਣੇ ਗਲੀ 'ਚ ਹੀ ਰੱਖੇ ਨੇ।
ਉਹ ਸਾਡੇ
ਹੂੰ ਅੱਛਾ, ਇੱਕ ਇੱਕ ਪੰਚਾਇਤ ਸੈਕਟਰੀ ਨੇ ਬਿਆਨ ਦਿੱਤਾ ਵੀ ਇਹਨਾਂ ਨੇ ਇੱਕ ਮਤਾ ਜਾਲੀ ਪਾਇਆ ਹੈ।
ਹਾਂਜੀ। ਤੇ ਇਹ
ਕੀ ਤੁਸੀਂ ਕੋਈ ਇਹੋ ਜਿਹਾ ਮਤਾ ਜਾਲੀ ਪਾਇਆ ਹੈ ਕਿ ਪੰਚਾਇਤ ਸੈਕਟਰੀ ਝੂਠ ਬੋਲਦਾ ਹੈ?
ਦੱਸਦੇ ਨੇ ਸਰਪੰਚ ਸਾਹਿਬ, ਦੱਸਦੇ ਨੇ, ਦੱਸਦੇ ਨੇ ਸਰਪੰਚ।
ਅ, ਨਹੀਂ, ਪੰਚਾਇਤ ਸੈਕਟਰੀ ਝੂਠ ਬੋਲ ਰਿਹਾ ਹੈ ਜਾਂ ਪ- ਕੋਈ ਜਾਲੀ ਮਤਾ ਪਾਇਆ ਜੀ ਤੁਸੀਂ?
ਮਤੇ ਤੇ ਨਹੀਂ ਬਾਜੀ, ਮੈਂ ਗੱਲ ਪੂਰੀ ਤੁਹਾਨੂੰ ਪੂਰੀ ਗੱਲ ਦੱਸਣਾ ਨਾ। ਇਹ ਜਦੋਂ ਇੱਕੀ ਦੇ ਵਿੱਚ ਪਿੰਡ ਦੇ ਵਿੱਚ ਏਜੰਟਾਂ ਦੇ ਥਰੂ ਫਾਈਲਾਂ ਅਪਲਾਈ ਕੀਤੀਆਂ ਗਈਆਂ ਨੇ, ਜਿਹੜਾ ਕੰਮ ਬਾਕੀ ਵੀਹ ਪਿੰਡ ਕਰਨਗੇ ਉਹੀ ਮੈਂ ਵੀ ਕਰਾਂਗਾ ਨਾ। ਜੇ ਬਾਕੀ ਪਿੰਡਾਂ 'ਚ ਕਿਸੇ ਪੰਚਾਇਤਾਂ ਦੇ ਮਤੇ ਪਏ ਨੇ ਤੇ ਮੈਂ ਮਤਾ ਕਾਣ ਤੋਂ ਪਾਣ ਤੋਂ ਕੋਈ ਪਿੱਛੇ ਹਟਾਂਗਾ? ਮਤਾ ਨਹੀਂ ਪਾਏਗਾ। ਆਨਲਾਈਨ ਪ੍ਰੂਫਾਂ ਦੇ ਆਧਾਰ ਤੇ ਫਾਈਲਾਂ ਅਪਲਾਈ ਕੀਤੀਆਂ ਗਈਆਂ ਨੇ। ਫਿਰ ਉਹ ਕੋਈ ਸਾਨੂੰ ਲਿਸਟਾਂ ਦੇ ਵਿੱਚ ਜਿਵੇਂ ਨਾ ਆ ਗਿਆ, ਜਿਨ੍ਹਾਂ ਪਿੰਡਾਂ ਦੇ ਵਿੱਚ ਸੰਦ ਇਹਨਾਂ ਦੇ ਪਾਸ ਹੋ ਗਏ ਨੇ, ਫਿਰ ਡੀਲਰ ਨੇ ਸਾਡੇ ਨਾਲ ਕੰਟੈਕਟ ਕੀਤਾ ਵੀ ਤੁਹਾਡੇ ਪਿੰਡ ਦੇ ਵਿੱਚ ਸੰਦ ਮੰਨ ਕੇ ਪਾਸ ਹੋ ਗਏ ਨੇ ਤੁਹਾਡੇ, ਤੁਸੀਂ ਲੈਣਾ ਚਾਹੁੰਦੇ ਜੇ, ਤੁਸੀਂ ਮੇਰੇ ਕੋਲ ਖਰੀਦ ਕਰਿਆ ਜੇ। ਉਸ ਟਾਈਮ ਤੇ ਮਤਾ ਪਾਉਣ ਦੀ ਗੱਲ ਨਹੀਂ ਗਈ ਸੀ। ਮਤਾ ਫਿਰ ਉਸ ਟਾਈਮ ਅਸੀਂ ਸੈਕਟਰੀ ਨੂੰ ਕਿਹਾ ਮਤਾ ਪਾਉਣ ਬਾਰੇ, ਜਦੋਂ ਅਸੀਂ ਵੀਹ ਪਰਸੈਂਟ ਪਿੰਡ ਵੱਲੋਂ ਦੇਣਾ ਹੁੰਦਾ ਹੈ, ਸ਼ੇਅਰ ਪਾਉਣਾ ਹੁੰਦਾ ਹੈ। ਅੱਸੀ ਪਰਸੈਂਟ ਸਰਕਾਰ ਨੇ ਸਬਸਿਡੀ ਦੇਣੀ ਸੀ ਇਹਨਾਂ ਸੰਦਾਂ ਦੀ, ਵੀਹ ਪਰਸੈਂਟ ਜਿਹੜਾ ਪੰਚਾਇਤ ਵੱਲੋਂ ਸ਼ੇਅਰ ਪਾਇਆ ਜਾਂਦਾ ਨਾ, ਉਹਦੇ ਵਾਸਤੇ ਸੈਕਟਰੀ ਨਾਲ ਅਸੀਂ ਗੱਲ ਕੀਤੀ ਵੀ ਸੈਕਟਰੀ ਸਾਹਿਬ, ਆਪਾਂ ਵੀਹ ਪਰਸੈਂਟ ਜਿਹੜਾ ਨਾ ਡੀਲਰ ਦਾ ਦੇਣਾ ਹੈ, ਉਹ ਦੁਕਾਨਦਾਰ ਬੰਦਾ, ਉਹਨੂੰ ਸੰਦਾਂ ਦੀ ਪੂਰੀ ਕੀਮਤ ਦੇਣੀ ਬਣ- ਬਣਦੀ ਹੈ ਨਾ। ਉਹ ਜਦੋਂ ਉਹਨੂੰ ਗੱਲ ਕੀਤੀ, ਕਹਿੰਦਾ ਨਹੀਂ ਸਰਪੰਚ ਸਾਹਿਬ, ਤੁਹਾਨੂੰ ਕੋਈ ਪਿੰਡ ਦੀ ਆਮਦਨ ਹੈਗੀ ਏ, ਜ਼ਮੀਨ ਦੀ ਕੋਈ ਆਮਦਨ ਹੈਗੀ, ਜੋ ਕੋਈ ਹੋਰ ਪਿੰਡ ਨੂੰ ਆਮਦਨ ਹੈਗੀ ਤਾਂ ਉਹਦੇ ਚ ਤੁਸੀਂ ਦੇ ਸਕਦੇ ਜੇ, ਆਪਾਂ ਇੱਥੋਂ ਨਹੀਂ ਦੇ ਸਕਣੇ ਆ ਮਤਾ ਤਾਂ।
ਨਹੀਂ, ਮਤਲਬ ਜਿਹੜਾ ਫਿਰ ਉਹ ਪੰਚਾਇਤ ਸੈਕਟਰੀ ਨੇ ਬਿਆਨ ਦਿੱਤਾ, ਕੀ ਉਹ ਹੁਣ ਬਾਅਦ ਚ ਝੂਠ ਬੋਲ ਰਿਹਾ?
ਉਹ ਆਪਦੇ ਹਿਸਾਬ ਨਾਲ ਠੀਕ ਹੈ ਵੀ ਜਦੋਂ ਨਹੀਂ ਮਤਾ ਪਾਇਆ ਤਾਂ ਨਹੀਂ ਪਾਇਆ।
ਹੂੰ ਪਰ ਉਹ ਉਹਨੇ ਬਿਆਨ ਦਿੱਤਾ ਵੀ ਜਾਲੀ ਮਤਾ ਪਾਇਆ, ਆ ਬਿਆਨ ਦਿੱਤਾ ਉਹਨੇ।
ਜਾਲੀ ਕੋਈ ਮਤਾ ਨਹੀਂ ਹੁੰਦਾ। ਜਿਹੜਾ ਕਿਸੇ ਕਾਗਜ਼ ਦੇ ਵਿੱਚ ਕੋਈ ਕਮਿਟਮੈਂਟ ਹੋ ਜਾਵੇ, ਪੂਰੀ ਸੰਦਾਂ ਦੀ ਜ਼ਿਕਰ ਕੀਤਾ ਜਾਵੇ, ਉਹਦੇ ਤੇ ਮੈਂਬਰ ਆਦੀ ਮਰਜ਼ੀ ਨਾਲ ਸਾਈਨ ਕਰ ਦੇਣ, ਉਹ ਮਤਾ ਹੀ ਬਣ ਜਾਂਦਾ ਹੈ। ਉਹ ਕੋਈ ਇਹ ਨਹੀਂ ਕਿ ਪਿੰਡ ਦੇ ਮੋਹਤਬਾਰ ਬੰਦੇ ਹੋਣ ਜਾਂ ਪਿੰਡ ਦੇ ਮੌਜੂਦਾ ਸਰ ਮੈਂਬਰ ਹੋਣ ਨਾਲ, ਉਹ ਜਦੋਂ ਸਾਈਨ ਕਰ ਦੇਣ ਵੀ ਠੀਕ ਹੈ ਵੀ ਆਪਾਂ ਨੂੰ ਸੰਦ ਜੇ ਮਿਲਦੇ ਨੇ ਤਾਂ ਆਪਾਂ ਲੈਣੇ ਨੇ, ਉਹ ਮਤਾ ਕੋਈ ਜਾਲੀ ਥੋੜਾ ਹੋ ਜਾਂਦਾ ਹੈ। ਜਾਲੀ ਤਾਂ ਇਹ ਹੁੰਦਾ ਵੀ ਕਿਤੇ ਮੈਂ ਸਾਈਨ ਕਿਸੇ ਦੇ ਨਾਲ ਕਰਾਏ ਹੋਣ ਜਾਂ ਕਿਸੇ ਨੂੰ ਪਤਾ ਹੀ ਨਾ ਹੋਵੇ, ਉਹ ਮਤਾ ਜਾਲੀ ਗਿਣਿਆ ਜਾਂਦਾ ਨਾ। ਇਹ ਕਿਵੇਂ ਮਤਾ ਜਾਲੀ ਹੋ ਗਿਆ? ਉਹ ਭਾਵੇਂ ਡੀਲਰ ਦੀ ਫਾਈਲ ਦੇ ਵਿੱਚ ਲੱਗਿਆ ਹੋਇਆ, ਮੈਂਬਰਾਂ ਨੇ ਸਹਿਮਤੀ ਜਤਾਈ ਤਾਂ ਸਾਨੂੰ ਸੰਦਾਂ ਦੀ ਸਬਸਿਡੀ ਮਿਲੀ, ਪਾਸ ਹੋਏ ਨੇ ਨਾ।
ਹੁਣ ਉਹ ਸੰਦ ਤੁਹਾਡੇ ਜਿਹੜੇ ਤੁਸੀਂ ਅ, ਖ- ਉਦੋਂ ਖਰੀਦੇ ਸੀ, ਉਹ ਹੈਗੇ ਆ ਪਿੰਡ 'ਚ?
ਹਾਂਜੀ, ਬਿਲਕੁਲ ਹੈਗੇ ਨੇ।
ਪਰ ਫਿਰ ਉਹ ਬਿਆਨ ਮੈਂ ਮੈਂ ਇਹ ਪੁੱਛਣਾ ਚਾਹੁੰਦਾ ਜ਼ਰੂਰੀ ਤੌਰ ਤੇ ਵੀ ਉਹ ਫਿਰ ਬਿਆਨ ਜਿਹੜਾ ਤੁਸੀਂ ਕਿਹਾ ਵੀ ਅਸੀਂ ਸੰਦ ਇੱਕ ਵਾਰੀ ਵਾਪਸ ਕਰ ਦਿੱਤੇ ਨੇ, ਉਹ ਵਾਪਸ ਵਾਪਸ ਦਾ ਬਿਆਨ ਕਾਹਦਾ?
ਵਾਪਸ ਨਹੀਂ ਭਾਜੀ, ਜਦੋਂ ਸੰਦਾਂ ਦੀ ਸਾਂਭ ਸੰਭਾਲ ਵਾਸਤੇ ਨਾ, ਦੇਖ ਰੇਖ ਵਾਸਤੇ ਆਦੀ ਨਿਗਰਾਨੀ ਤੇ ਰੱਖਣੇ ਨੇ ਨਾ, ਜਦੋਂ ਉਹਦਾ ਵੀਹ ਪਰਸੈਂਟ ਹਾਲੇ ਡੀਲਰ ਰਹਿੰਦਾ ਹੈ, ਉਹ ਸਾਨੂੰ ਜ਼ੋਰ ਪਾਉਂਦਾ ਵੀ ਸਰਪੰਚ ਸਾਹਿਬ, ਤੁਸੀਂ ਮੇਰੇ ਪੈਸੇ ਜਿਹੜੇ ਵੀਹ ਪਰਸੈਂਟ ਨੇ ਤਾਂ ਮੇਰਾ ਪੂਰਾ ਕਰ ਦਿਓ।
ਉਹ ਜੇਕਰ ਤੁਸੀਂ ਵੀਹ ਪਰਸੈਂਟ ਨਹੀਂ ਸੀ ਦਿੱਤਾ ਡੀਲਰ ਨੂੰ, ਫਿਰ ਤੁਸੀਂ ਸੰਦ ਲੈ ਕਿਉਂ?
ਉਹ ਸੰਦ ਤਾਂ ਫਿਰ ਮੰਨ ਕੇ ਚੱਲ ਜਦੋਂ ਸ਼ਿਕਾਇਤਾਂ ਹੀ ਨਹੀਂ ਸ਼ੁਰੂ ਕਰਤੀਆਂ ਸਾਡੇ ਤੇ ਵੀ ਸੰਦ ਇਹਨਾਂ ਕੋਲ ਹੈ ਹੀ ਨਹੀਂ, ਖੁਰਦ ਬੁਰਦ ਹੋ ਗਏ ਨੇ, ਇਹ ਸਰਕਾਰ ਵੱਲੋਂ।
ਤੁਹਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਹੈਗੀ ਹੈ ਜੀ?
ਨਹੀਂ ਗੀ ਜੀ।
ਫਿਰ ਅ, ਤੁਸੀਂ ਉਹ ਸੰਦ ਕਾਹਦੇ ਵਾਸਤੇ ਲਏ ਸੀ ਤੇ ਵੀਹ ਪਰਸੈਂਟ ਪੈਸਾ ਨਹੀਂ ਸੀ ਦਿੱਤਾ ਤਾਂ ਫਿਰ ਸੰਦ ਮਿਲ ਕਿਵੇਂ ਗਏ?
ਸੰਦ ਤਾਂ ਫਿਰ ਮਿਲ ਜਾਂਦੇ ਨੇ ਜਦੋਂ ਪੰਚਾਇਤ।
ਨਹੀਂ, ਜਦੋਂ ਵੀਹ ਪਰਸੈਂਟ ਪੈਸਾ ਹੀ ਤੁਸੀਂ ਨਹੀਂ ਸੀ ਦਿੱਤਾ, ਫਿਰ ਕਿਵੇਂ ਮਿਲ ਗਈ?
ਉਹ ਡੀਲਰ ਨੇ ਇਹ ਗੱਲ ਨੇ ਸਾਡੇ ਮ- ਜ਼ਿੰਮੇਵਾਰੀ ਚੱਕੀ ਨਾ, ਕਹਿੰਦਾ ਤੁਸੀਂ ਸੰਦ ਪਾਸ ਕਰਵਾ ਲਓ।
ਡੀਲਰ ਕੌਣ ਹੈ ਜੀ?
ਡੀਲਰ ਅਹ ਦੂਜਾ ਸੈਣੀ ਐਗਰੋ।
ਕਿੱਥੋਂ ਦਾ?
ਗੋਲੂ ਕਿਆਂ ਦੀ ਦੁਕਾਨ ਹੈ ਤੇ ਜੰਡ ਵਾਲਾ ਦਾ ਪਿੰਡ ਹੈ।
ਅੱਛਾ।
ਹਾਂਜੀ, ਉਹਨੇ ਕਦੇ ਨਹੀਂ ਮਨਾ ਕੀਤਾ ਵੀ ਤੁਹਾਡੇ ਸੰਦ ਨਹੀਂ ਮੈਂ ਤੁਹਾਨੂੰ ਦੇਣੇ, ਮੇਰੇ ਪੈਸੇ ਨਹੀਂ। ਕਹਿੰਦਾ ਸੰਦ ਜੇ ਤੁਹਾਡੇ ਤੇ ਸ਼ਿਕਾਇਤਾਂ ਕਰਦਾ, ਸੰਦ ਖੁਰਦ ਬੁਰਦ ਕਰਨ ਦੇ, ਸੰਦ ਤੁਸੀਂ ਪਿੰਡ 'ਚ ਰੱਖੋ, ਵੈਰੀਫਿਕੇਸ਼ਨ ਆ ਫਿਰੋਜ਼ਪੁਰ।
ਜਦੋਂ ਤੁਹਾਡੇ ਤੇ ਪਰਚਾ ਹੋਇਆ ਚਾਰ ਸੌ ਵੀਹ ਦਾ ਇਹਨਾਂ ਸੰਦਾਂ ਦੇ ਮਾਮਲੇ ਤੇ, ਉਦੋਂ ਪਹਿਲਾਂ ਪੁਲਿਸ ਨੇ ਤੁਹਾਨੂੰ ਬੁਲਾਇਆ ਸੀ, ਕੋਈ ਤੁਹਾਡਾ ਬਿਆਨ ਲਿਆ ਸੀ?
ਉੱਥੇ ਸਾਡੇ ਕੋਲ ਬੁਲਾਇਆ ਤਾਂ ਗਿਆ ਹੈ। ਬਾਕੀ ਅਸੀਂ ਇਹ ਪ੍ਰਸ਼ਾਸਨ ਤੇ ਇਹੀ ਵਾਰ ਵਾਰ ਕਹਿੰਦੇ ਨੇ ਸੰਦ ਸਾਡੇ ਕੋਲ ਨੇ, ਇਸ ਟਾਈਮ ਥੋੜੀ ਜਿਹੀ ਸਾਡੇ ਕੋਲ ਸਾਈਡ ਤੇ ਗਏ ਨੇ।
ਨਹੀਂ, ਫਿਰ ਜੇਕਰ ਤੁਹਾਨੂੰ ਬੁਲਾਇਆ ਸੀ, ਤੁਹਾਡਾ ਪੁਲਿਸ ਨੇ ਪੱਖ ਸੁਣਿਆ ਸੀ, ਫਿਰ ਜੇਕਰ ਸੰਦ ਤੁਹਾਡੇ ਕੋਲ ਸੀ ਤਾਂ ਫਿਰ ਪੁਲਿਸ ਨੇ ਪਰਚਾ ਕਿਉਂ ਕਰਤਾ?
ਇਹੀ ਤਾਂ ਸੋਚਣ ਦੀ ਗੱਲ ਹੈ ਨਾ, ਇਹ ਮਿਲੀ ਭੁਗਤ ਨਾਲ ਸਭ ਕੁਝ ਹੋ ਜਾਂਦਾ ਹੈ। ਮੈਂ ਅੱਜ ਵੀ ਕਹਿੰਦਾ, ਜਿਹੜੇ ਜੱਜਪਾਲ ਦਾ ਏਐਸਆਈ ਦਾ ਵਿੱਚ ਨਾਂ ਪਰਚੇ ਦੇ ਪਾਇਆ ਗਿਆ ਨਾ, ਜਿਹਦੇ ਥਰੂ ਪਰਚਾ ਬਣਿਆ ਹੈ, ਉਹਨੂੰ ਪੁੱਛਿਆ ਤੀਜੇ ਤੀਜੇ ਦਿਨ ਵੀ ਤੁਹਾਡਾ ਨਾਂ ਜੱਜਪਾਲ ਜੀ, ਤੁਹਾਡਾ ਨਾਂ ਵਿੱਚ ਆਇਆ, ਵੀ ਤੁਸੀਂ ਪਰਚਾ ਕਿਹੜੇ ਆਧਾਰ ਤੇ ਕਰਤਾ ਹੈ? ਤੁਸੀਂ ਤਾਂ ਸਾਡੀ ਇਹਨਾਂ ਵੈਰੀਫਿਕੇਸ਼ਨ ਨਹੀਂ ਕੀਤੀ ਕਿਸੇ ਗੱਲ ਦੀ। ਜਿਹੜਾ ਕਹਿੰਦਾ ਸਬਸਿਡੀ ਨਾਪ ਦੇ ਅਕਾਊਂਟ 'ਚ ਪਵਾਈ ਸਰਪੰਚ ਨੇ, ਉਹਦੇ ਬਾਰੇ ਤੁਹਾਨੂੰ ਪੁੱਛਣ ਆਏ ਜੇ? ਅਸੀਂ ਤੁਹਾਨੂੰ ਸਟੇਟਮੈਂਟ ਦਿੰਦੇ ਹਾਂ ਬੈਂਕ ਦੀ ਕਢਵਾ ਕੇ, ਉਹਦੀ ਸਟੇਟਮੈਂਟ ਚੈੱਕ ਕਰੋ, ਸਾਡੇ ਪਿੰਡ 'ਚ ਸੰਦ ਪੁੱਛੋ, ਲੋਕਾਂ ਨੂੰ ਪੁੱਛੋ ਜਾਂ ਸਾਡੇ ਘਰ ਕੋਲ ਆ ਕੇ ਵੇਖੋ ਸੰਦ ਪਏ ਨੇ ਜਾਂ ਨਹੀਂ ਪਏ। ਉਹ ਕਹਿੰਦਾ ਮੈਨੂੰ ਤਾਂ ਸਰਪੰਚ ਸਾਹਿਬ ਪਤਾ ਹੀ ਨਹੀਂਗਾ ਪਰਚਾ ਕਿਵੇਂ ਬਣਿਆ, ਕਿਵੇਂ ਨਹੀਂ ਬਣਿਆ। ਇਹ ਸਹੀ ਜੱਜ ਪਾਲ ਦੀ ਬਿਆਨ ਆਪ ਦੇ ਨੇ। ਦੇਖੋ, ਕਹਿੰਦਾ ਮੈਨੂੰ ਨਹੀਂ ਪਤਾ, ਨਾ ਵਿਸਲ ਆਈ ਏ, ਨਾ ਮੇਰੇ ਕੋਲ ਫਾਈਲ ਆਈ ਏ। ਅਗਲੇ ਦਿਨ ਐਸਐਚਓ ਜਸਵਿੰਦਰ ਬੜਾ ਬਦਲੀ ਕਰਵਾ ਜਾਂਦਾ ਹੈ। ਫਿਰ ਅਸੀਂ ਇਹੀ ਪੱਖ ਰੱਖਿਆ ਵੀ ਸਾਡੇ ਸੰਦਾਂ ਦੀ ਬਿਨਾਂ ਵੈਰੀਫਿਕੇਸ਼ਨ ਕੀਤੇ ਬਿਨਾਂ ਸਾਡਾ ਪਰਚਾ ਹੋ ਗਿਆ। ਇਹ ਜਸਵੰਤ ਸਿੰਘ ਦੀ ਕਮਿਟਮੈਂਟ ਚੱਲਦੀ ਰਹਿੰਦੀ ਹੈ, ਕਾਫੀ ਐਸਐਚ ਨਾਲ ਨਜ਼ਦੀਕੀਆਂ ਬਣੀਆਂ ਹੋਈਆਂ ਨੇ। ਇਹ ਤਾਂ ਹੁਣ ਇਹੀ ਦੱਸਣਗੇ ਨਾ, ਜਿਹੜੇ ਉਹਨੇ ਆਪਦੇ ਬਿਆਨ 'ਚ ਕਹਿੰਦਾ ਵੀ ਅ, ਸਰਪੰਚ ਨੇ ਆਪਣੇ ਨਿੱਜੀ ਅਕਾਊਂਟ ਦੇ ਵਿੱਚ ਸਬਸਿਡੀ ਪਵਾਈ ਹੈ। ਆਹ ਮੇਰੇ ਕੋਲ ਸਟੇਟਮੈਂਟ ਹੈਗੀ ਇੰਡੀਅਨ ਬੈਂਕ ਦੀ ਸਰਪੰਚ ਦੀ, ਉਸ ਉਸੇ ਖਾਤੇ ਦੀ ਹੈਗੀ ਜਿਹੜੇ ਖਾਤੇ ਦੇ ਨੇ ਆਪਦੀ ਸਟੇਟਮੈਂਟ 'ਚ ਜ਼ਿਕਰ ਕੀਤਾ ਹੈ, ਜਿਹੜਾ ਪਰਚੇ ਦੇ ਵਿੱਚ ਨੰਬਰ ਪਵਾਇਆ ਹੈ। ਇੱਕੀ ਤੋਂ ਲੈ ਕੇ ਪੱਚੀ ਤੱਕ ਸਟੇਟਮੈਂਟ ਮੈਂ ਕਢਾ ਕੇ ਰੱਖੀ ਹੋਈ ਹੈ, ਕੋਈ ਚੈੱਕ ਕਰ ਲਵੇ। ਇੱਕ ਰੁਪਈਆ ਵੀ ਸਾਡੇ ਅਕਾਊਂਟ 'ਚ ਜੇ ਸਬਸਿਡੀ ਦੇ ਰੂਪ 'ਚ ਆਇਆ ਹੋਵੇ ਤਾਂ ਅਸੀਂ ਪਰਚੇ ਭਾਵੇਂ ਦਸ ਕਰ ਦੇਵੇ, ਸਾਨੂੰ ਕੋਈ ਚਿੰਤਾ ਹੀ ਕੋਈ ਨਹੀਂ ਕਿਸੇ ਗੱਲ ਦੀ। ਸੰਦਾਂ ਦੀ ਗੱਲ ਕਰਦਾ, ਸੰਦ ਸਾਡੇ ਪਿੰਡ 'ਚ ਆ ਕੇ ਵੇਖੋ, ਜ਼ਿਮੀਂਦਾਰ ਦੇ ਮੇਰੇ ਕੋਲ ਨਾਂ ਵੀ ਰਜਿਸਟਰ ਲੱਗਾ ਹੋਇਆ, ਜਿਹੜੇ ਜ਼ਿਮੀਂਦਾਰਾਂ ਨੇ ਸੰਦ ਵਰਤੇ ਵੀ ਗਏ ਨੇ, ਉਹਦੇ ਵੀਹ ਪਰਸੈਂਟ ਨਾ ਦੇਣ ਦੇ ਬਾਵਜੂਦ ਵੀ ਮੈਂ ਲੋਕਾਂ ਨੂੰ ਵਰਤਣ ਨੂੰ ਦੇ ਦਿੱਤੇ ਨੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਇਹ ਸਾਬਕਾ ਸਰਪੰਚ ਕਹਿੰਦੇ ਨੇ ਕਿ ਬਿਲਕੁਲ ਝੂਠੇ ਇਲਜ਼ਾਮ, ਝੂਠੇ ਦੋਸ਼ ਸਾਡੇ ਤੇ ਲਾਏ ਜਾ ਰਹੇ ਨੇ।